13 ਸਾਲ ਤੋਂ ਮੈਂ ਲਗਾਤਾਰ ਕੰਮ ਕਰ ਰਹੀ ਸੀ ਅਸੀਂ 22 ਸਾਲਾਂ ਤੋਂ ਕੱਚੇ ਆ ਕੰਮ ਕਰ ਰਹੇ ਸੀ ਡੇਲੀ ਬੇਸ ਤੇ ਪਿਛਲੇ 12 ਸਾਲ ਤੋਂ ਕੰਮ ਕਰ ਰਿਆ ਸੀ 20-25 ਸਾਲਾਂ ਤੋਂ ਲਗਾਤਾਰ ਕੰਮ ਕਰਦੇ ਰਹਾ ਤੇ ਅੱਜ ਭਗਵਾਨਤ ਮਾਨ ਦੀ ਦੇ ਰਾਜ ਵਿੱਚ ਸਾਨੂੰ ਪੱਕੇ ਆਰਡਰ ਦੀ ਮਿਲੇ ਨੇ ਪੱਕਾ ਹੋਣ ਦਾ ਸਾਨੂੰ ਮੌਕਾ ਮਿਲੇ ਆ ਜਿਨ੍ਹਾਂ ਨੇ ਮੈਨੂੰ ਇਸ ਨਿਯੁਕਤੀ ਪੱਤਰ ਦੇ ਨਾਲ ਇਸ ਸਰਕਾਰ ਦੇ ਵਿੱਚ ਆਪਣਾ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਕਾਰ ਦਾ ਜੀ 942 ਉਹ ਕਰਮਚਾਰੀ ਜਿਹੜੇ ਪਹਿਲਾਂ ਇਹ ਨਹੀਂ ਪਤਾ ਸੀ ਕੱਲ ਨੂੰ ਕੰਮ ਤੇ ਆ ਮੰਗੇ ਜਿਨਾ ਉਹ ਹੁਣ ਪੰਜਾਬ ਸਰਕਾਰ ਦੇ ਪਰਿਵਾਰ ਦੇ ਪੱਕੇ ਮੈਂਬਰ ਬਣਨ ਜਾ ਰਹੇ ਹੈ ਫੋਰੈਸਟ ਰਿਪਾਰਟ ਵਿੱਚੋਂ ਮੋਹਾਲੀ ਤੋਂ ਪਿਛਲੇ 19 ਸਾਲਾਂ ਤੋਂ ਕੰਮ ਕਰ ਰਹੇ ਸੀਗੇ ਇੱਕ ਲੰਮੇ ਆ ਸੇਵਾਦਾਰ ਮੁੱਖ ਮੰਤਰੀ ਪੰਜਾਬੀ ਦਾ ਅਸੀਂ ਤਾਂ ਇਧਰੋਂ ਧਲਵਾਦ ਕਰਦੇ ਆ ਕਿ ਉਹਨਾਂ ਨੇ ਸਾਨੂੰ ਰੈਗੂਲਰ ਕਰਕੇ ਆਉਣ ਵਾਲੇ ਟਾਈਮ 'ਚ ਸਾਡੀ ਜ਼ਿੰਦਗੀ ਹੋਰ ਸਕੋਲੀ ਕੀਤੀ ਹੈ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਆ ਸਾਡਾ ਜਿਹੜਾ ਸਟਰਗਲ ਆ ਜਾਂ ਮਿਹਨਤ ਹੀ ਉਹ ਸਾਡੇ ਪੱਲੇ ਪਈ ਹੈ ਔਰ ਮਾਨ ਸਰਕਾਰ ਦਾ ਹੀ ਬਹੁਤ ਧੰਨਵਾਦ ਕਰਦੇ ਆ ਜੋ ਕੀ ਸਾਨੂੰ ਅੱਜ ਨਿਯੁਕਤੀ ਪੱਤਰ ਦਿੱਤੇ ਹਨ ਬੜਾ ਵੱਡਾ ਯੋਗਦਾਨ ਹੈ ਤੁਹਾਡਾ ਔਰ ਆਉਣ ਵਾਲੇ ਦਿਨਾਂ 'ਚ ਤਾਂ ਹੋਰ ਵੀ ਯੋਗਦਾਨ ਬਧੂਗਾ ਤੁਹਾਡਾ ਕਲਾਈਮੇਟ ਚੇਂਜ ਹੋ ਰਿਹਾ ਹੈ ਦਰਖਤ ਕੱਟ ਰਹੇ ਨੇ ਗਰਮੀ ਵਧ ਰਹੀ ਹੈ ਮੀਂਹ ਵਧ ਰਹੇ ਨੇ ਗਰਮੀ ਲੇਟ ਹੋ ਰਹੀ ਹੈ ਸਰਦੀ ਲੇਟ ਹੋ ਰਹੀ ਹੈ ਪੂਰੀ ਦੁਨੀਆ ਦਾ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ ਹੈ ਕੁਦਰਤ ਨਾਲ ਛੇੜਛਾੜ ਬਹੁਤ ਹੋ ਰਹੀ ਹੈ ਪੰਜਾਬ ਸਰਕਾਰ ਦੇ ਵਿਪਾਰ ਦੇ ਵਿੱਚ ਤੁਹਾਡਾ ਬਹੁਤ ਸਵਾਗਤ ਪਰ ਅੱਜ ਬਹੁਤ ਧੰਨਵਾਦ ਹੈ ਸਰਦਾਰ ਮੁੱਖ ਮੰਤਰੀ ਪੰਜਾਬ ਜੀ ਦਾ ਜਿਨ੍ਹਾਂ ਨੇ ਸਾਡਾ ਬਹੁਤ ਲੰਬੀ ਗਿਣਤੀ ਵਿੱਚ ਕਰਮਚਾਰੀਆਂ ਨੂੰ ਰੈਗੂਲਰ ਕੀਤਾ ਤੇ ਉਹਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ